ਪਿੰਡ ਭੜੀ ਵਿਖੇ ਕਬੱਡੀ ਅਤੇ ਫੁੱਟਬਾਲ ਟੂਰਨਾਮੈਂਟ, ਵਿਸ਼ੇਸ਼ ਤੌਰ ਤੇ ਪਹੁੰਚੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ, ਉਹਨਾਂ ਦੇ ਨਾਲ ਹਲਕਾ ਬੱਸੀ ਪਠਾਣ ਤੋਂ ਸੀਨੀਅਰ ਕਾਂਗਰਸੀ ਆਗੂ ਡਾਕਟਰ ਅਮਨਦੀਪ ਕੌਰ ਢੋਲੇਵਾਲ। ਪਿੰਡ ਵਾਸੀਆਂ ਨੇ ਸੁਣੀਆਂ ਸਮੱਸਿਆ ਅਤੇ ਹੱਲ ਕਰਨ ਦਾ ਦਿੱਤਾ ਭਰੋਸਾ।
ਇਧਰ ਡਾਕਟਰ ਅਮਨਦੀਪ ਕੌਰ ਜੀ ਢੋਲੇਵਾਲ ਤੋਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਲਾਲ ਸਰਦਾਰ ਨਰੇਸ਼ ਚੌਹਾਨ ਦੇ ਵਿੱਚ ਬਹੁਤ ਵੱਡੇ ਵੱਡੇ ਇਨਾਮ ਨੇ ਮੇਰੇ ਵੀਰੋ, ਜੋ ਵੀ ਕਹਿੰਦੇ ਮੰਗਾਂ ਭੜੀ ਪਿੰਡ ਵਾਲੇ ਵੀਰਾਂ ਨੇ ਕਹਿੰਦੇ ਰੱਖੀਆਂ ਨੇ, ਉਹਨਾਂ ਦੇ ਵਾਅਦੇ ਵੀ ਕਰਕੇ ਗਏ ਨੇ ਵੀ ਆਪਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਹਿੰਦੇ ਖੜੇ ਆ। ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦਾ ਸਨਮਾਨ ਸਾਰੇ।
ਪਾਰਲੀਮੈਂਟ ਸਤਿਕਾਰਯੋਗ ਡਾਕਟਰ ਅਮਰ ਸਿੰਘ ਜੀ ਸਾਡੇ ਵਿਚਕਾਰ ਇਸ ਟੂਰਨਾਮੈਂਟ ਵਿੱਚ ਪਹੁੰਚੇ ਹਨ। ਅਸੀਂ ਸਮੂਹ ਨਗਰ ਵੱਲੋਂ, ਸਮੂਹ ਪਤਵੰਤੇ ਸੱਜਣਾ ਵੱਲੋਂ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਜੀ। ਡਾਕਟਰ ਸਾਹਿਬ, ਜਦੋਂ ਵੀ ਅਸੀਂ ਕੋਈ ਵੀ ਇਹਨਾਂ ਨੂੰ ਬੇਨਤੀ ਕੀਤੀ ਆ ਤਾਂ ਇਹਨਾਂ ਨੇ ਖਿੜੇ ਮੱਥੇ ਪ੍ਰਵਾਨ ਕੀਤੀ ਆ ਸਾਡੀ ਬੇਨਤੀ। ਅਸੀਂ ਹੁਣ ਇਹਨਾਂ ਨੂੰ ਇੱਕ ਬੇਨਤੀ ਕੀਤੀ ਹੋਈ ਆ, ਡਾਕਟਰ ਸਾਹਿਬ ਉਹ ਆਪਣੇ ਵਿਚਾਰ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਿਮਰਨ ਜੀ। ਸੰਤ ਬਾਬਾ ਮਹਿੰਦਰ ਸਿੰਘ ਜੀ ਦੇ ਉਪਰਾਲੇ ਨਾਲ ਇੱਥੇ ਹਰ ਸਾਲ ਟੂਰਨਾਮੈਂਟ ਹੁੰਦਾ। ਮੈਂ ਕੋਸ਼ਿਸ਼ ਕਰਦਾ ਕਿ ਹਰ ਵਾਰ ਆ ਸਕਾਂ। ਦੇਖੋ, ਸਮਾਜ 'ਚ ਜਿਹੜੀ ਬੁਰਾਈ ਹੈ, ਸਭ ਤੋਂ ਵੱਡੀ ਇਸ ਵੇਲੇ ਬੁਰਾਈ ਨੌਜਵਾਨਾਂ 'ਚ ਨਸ਼ਿਆਂ ਦੀ ਆ। ਔਰ ਭੜੀ ਪਿੰਡ 'ਚ ਬਾਬਾ ਜੀ, ਉਹਨਾਂ ਦੀ ਟੀਮ, ਉਹਨਾਂ ਦੇ ਲੜਕੇ ਜੀ, ਸਿਮਰਨ ਜੀ, ਸਭ ਲੋਕ ਇੱਥੋਂ ਦੇ ਔਰ ਪੰਚਾਇਤ ਮਿਲ ਕੇ ਕੋਸ਼ਿਸ਼ ਕਰਦੇ ਆ ਕਿ ਇਸ ਪਿੰਡ ਦੇ ਔਰ ਆਸ-ਪਾਸ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਆਪਾਂ ਖੇਡਾਂ 'ਚ ਲਾਈਏ, ਮੁਕਾਬਲਿਆਂ 'ਚ ਲਾਈਏ, ਤਾਂ ਜੋ ਜਿਹੜਾ ਬੰਦਾ ਗਰਾਊਂਡ 'ਚ ਆ ਜਾਂਦਾ, ਉਹ ਫਿਰ ਕਿਸੇ ਮਾੜੇ ਕੰਮ 'ਚ ਨਹੀਂ ਹਿੱਸਾ ਲੈਂਦਾ, ਕਿਉਂਕਿ ਇੱਥੇ ਬਹੁਤ ਤਾਕਤ ਦੀ ਜ਼ਰੂਰਤ ਹੁੰਦੀ ਆ, ਐਕਸਰਸਾਈਜ਼ ਕਰਨੀ ਪੈਂਦੀ ਆ, ਭੱਜਣਾ ਪੈਂਦਾ, ਬਹੁਤ ਕੁਝ ਜ਼ੋਰ ਅਜ਼ਮਾਇਸ਼ ਕਰਨੀ ਹੁੰਦੀ ਆ। ਤੇ ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਜੀ ਨੂੰ, ਉਹਨਾਂ ਦੀ ਟੀਮ ਨੂੰ, ਉਹਨਾਂ ਦੇ ਪੁੱਤਰ ਸਾਹਿਬ ਨੂੰ, ਪੰਚਾਇਤ ਨੂੰ, ਸਭ ਨੂੰ ਬਹੁਤ ਵਧਾਈ ਦਿੰਦਾ ਕਿ ਭਾਈ ਤੁਸੀਂ ਸਮਾਜ ਦਾ ਬਹੁਤ ਵਧੀਆ ਕੰਮ ਕਰ ਰਹੇ ਹੋ। ਦੂਸਰਾ, ਜਦੋਂ ਵੀ ਮੈਂ ਇੱਥੇ ਆਉਣਾ, ਪੰਚਾਇਤ ਲਈ, ਇਸ ਇਲਾਕੇ ਲਈ ਕੋਈ ਵੀ ਹੁਕਮ ਮੈਨੂੰ ਕਰਦੇ ਹੋ, ਮੈਂ ਪੂਰਾ ਕਰਦਾ। ਅੱਜ ਵੀ ਮੇਰਾ ਉਹੀ ਆ, ਤੁਸੀਂ ਭੜੀ ਵਾਲਿਓ ਜੋ ਕਹੋਗੇ ਉਹ ਮੈਨੂੰ ਦੱਸ ਦਿਓ, ਐਸਟੀਮੇਟ ਬਣਾ ਕੇ ਉਹ ਮੈਂ ਕਰ ਦਿਆਂ।
ਕੋਈ ਕਮਿਊਨਿਟੀ ਸੈਂਟਰ ਕਰ ਦਿਆਂਗੇ। ਬਿਲਕੁਲ ਜਿਹੜਾ ਤੁਹਾਡਾ ਇੱਥੇ ਸਾਰਿਆਂ ਦਾ ਮਨ ਹੋਵੇ, ਉਹ ਕਰ ਦਿਆਂਗੇ। ਕੋਈ ਗੱਲ ਨਹੀਂ ਹੈ। ਇਹ ਬਹੁਤ ਅੱਛਾ ਪਿੰਡ ਹੈ, ਸਾਰੇ ਸਾਡੇ ਨਾਲ ਰਹਿੰਦੇ ਆ। ਬਿਲਕੁਲ ਕੋਈ ਗੱਲ ਨਹੀਂ ਹੈ, ਜੋ ਕਹੋਗੇ ਉਹੀ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਤੁਹਾਡੀ ਖੇਡ ਨੂੰ ਬਹੁਤਾ ਨਹੀਂ ਰੋਕਣਾ ਚਾਹੁੰਦਾ, ਕਿਉਂਕਿ ਨੌਜਵਾਨ ਫਿਰ ਠੰਡੇ ਹੋ ਜਾਂਦੇ ਸਰੀਰ ਤੇ ਫਿਰ ਖੇਲਿਆ ਨਹੀਂ ਜਾਂਦਾ। ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਰਿਆਂ ਨੂੰ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭੜੀ ਦੇ ਵਿੱਚ ਡਾਕਟਰ ਅਮਰ ਸਿੰਘ ਦੀ ਸਾਰੀ ਟੀਮ ਕਾਂਗਰਸ ਦੀ ਇੱਥੇ ਪਹੁੰਚੀ। ਸਾਰੀ ਟੀਮ ਕਾਂਗਰਸ ਦੀ ਡਾਕਟਰ ਅਮਰ ਸਿੰਘ ਜੀ ਦੇ ਨਾਲ ਇੱਥੇ ਪਹੁੰਚੀ ਹੈ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਪਣੇ ਇੰਨੇ ਰੁਝੇਵਿਆਂ ਦੇ ਵਿੱਚੋਂ, ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਦੇ ਕੋਲ ਨੌ ਹਲਕੇ ਹੁੰਦੇ ਨੇ, ਉਹ ਇੰਨੇ ਰੁਝੇਵਿਆਂ ਦੇ ਵਿੱਚੋਂ ਸਾਡੇ ਕੰਮਕਾਰ ਉੱਥੇ ਦਿੱਲੀ ਦੇ ਵਿੱਚ ਵੀ ਸਾਡੇ ਤੇ ਇੱਥੇ ਸਾਡੇ ਲੋਕਾਂ ਦੇ ਵਿੱਚ ਵੀ, ਆਪਣਾ ਦੁੱਖਾਂ ਦੇ ਵਿੱਚ ਵੀ, ਸੁੱਖਾਂ ਦੇ ਵਿੱਚ ਵੀ ਤੇ ਕਬੱਡੀ ਟੂਰਨਾਮੈਂਟ ਵਗੈਰਾ ਪ੍ਰੋਗਰਾਮਾਂ ਤੇ ਪਹੁੰਚਦੇ ਨੇ। ਸਾਰੀ ਪ੍ਰਬੰਧਕ ਕਮੇਟੀ ਦਾ ਦਿਲੋਂ ਧੰਨਵਾਦ ਕਰਦੀ ਹਾਂ। ਮੇਜਰ ਵੀਰ ਜੀ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਇੱਥੇ ਉਹਨਾਂ ਨੇ ਮਾਣ ਬਖਸ਼ਿਆ। ਇਸੇ ਤਰ੍ਹਾਂ ਹੀ ਪਿੰਡਾਂ ਦੇ ਕੰਮ ਹੁੰਦੇ ਰਹਿਣਗੇ ਜੇ ਸਾਡੇ ਨਾਲ ਡਾਕਟਰ ਸਾਹਿਬ ਮਿਲ ਕੇ ਚੱਲਣਗੇ। ਮੈਂ ਚਾਹੁੰਦੀ ਹਾਂ ਕਿ ਸਾਡੇ ਬਸੀ ਪਠਾਣਾਂ ਦੇ ਸਾਰੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜੋ ਕਿ ਰੁਕੀਆਂ ਹੋਈਆਂ ਚੀਜ਼ਾਂ ਨੇ, ਉਹ ਅਸੀਂ ਡਾਕਟਰ ਸਾਹਿਬ ਦੇ ਥਰੂ ਪੂਰੀਆਂ ਕਰਵਾਈਏ। ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।